ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Dr.Kundlas, Kundlas clinic, main ਬਾਜ਼ਾਰ bela, ਜ਼ਿਲ੍ਹਾ ਰੋਪੜ, ਨੇੜੇ ਸ਼੍ਰੀ ਚਮਕੌਰ ਸਾਹਿਬ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਸਾਰੇ ਸਾਨੂੰ ਸੋਸ਼ਲ ਮੀਡੀਆ ਤੇ, YouTube ਤੇ ਬੜਾ ਪਿਆਰ ਬਖਸ਼ ਰਹੇ ਹੋ ਔਰ ਗੁਰੂ ਸਾਹਿਬ ਦੀ ਕਿਰਪਾ ਸਦਕਾ, ਮਹਾਰਾਜ ਦੀ ਰਹਿਮਤ ਸਦਕਾ ਬੜੀ ਕਾਮਯਾਬੀ ਦੇ ਨਾਲ ਆਪਾਂ ਜਿਹੜੇ ਲੋਕ ਐਡਿਕਸ਼ਨ 'ਚ ਨੇ, ਉਹਨਾਂ ਦਾ ਟਰੀਟਮੈਂਟ ਕਰਨ ਵਾਸਤੇ ਕਾਮਯਾਬ ਹੋ ਰਹੇ ਹਾਂ। ਸੋ ਮੈਂ ਗੱਲ ਕਰ ਰਿਹਾ ਇੱਕ ਮੇਰਾ ਮਿੱਤਰ ਜਿਹੜਾ ਕਿ 3-4 ਸਾਲ ਤੋਂ ਮੇਰੇ ਨਾਲ ਜੁੜਿਆ ਹੋਇਆ ਹੈ, ਮੇਰਾ ਫੇਸਬੁੱਕ ਫਰੈਂਡ ਵੀ ਹੈ ਔਰ ਨੇੜਲੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਤੋਂ, ਖਮਾਣੋ ਇਲਾਕਾ, ਮੈਂ ਪਿੰਡ ਦਾ ਨਾਂ ਨਹੀਂ ਲੈਣਾ, ਨਾਮ ਬਲਜਿੰਦਰ ਸਿੰਘ, ਕਿਉਂਕਿ ਫਿਰ ਸਾਰੀ ਚੀਜ਼ਾਂ ਟਰੇਸ ਹੋ ਜਾਂਦੀਆਂ, ਬੰਦੇ ਨੂੰ ਥੋੜ੍ਹਾ ਜਿਹਾ ਫਿਰ ਔਖਾ ਹੁੰਦਾ ਹੈ। ਬਲਜਿੰਦਰ ਸਿੰਘ 4 ਸਾਲ ਪਹਿਲਾਂ ਵੀ ਮੇਰੇ ਕੋਲ ਆਇਆ ਸੀ ਤੇ 5 ਕੁ ਦਿਨ ਦੀ ਦਵਾਈ ਲੈ ਗਿਆ ਸੀਗਾ। ਚਿੱਟਾ ਲਾਉਂਦਾ ਹੈ, ਜੋਬ ਕਰਦਾ ਹੈ, ਨਾਲ ਸ਼ਰਾਬ ਵੀ ਪੀਂਦਾ ਸੀ, ਡੋਡੇ ਵੀ ਖਾ ਲੈਂਦਾ ਸੀ, ਹੋਰ ਵੀ ਸੁਆਹ ਖੇਹ ਨੂੰ ਮੂੰਹ ਮਾਰ ਲੈਂਦਾ ਸੀ। ਮਹਾਰਾਜ ਨੇ ਕਿਰਪਾ ਕੀਤੀ, ਮੈਨੂੰ ਫੇਸਬੁੱਕ ਤੇ ਦੇਖਿਆ ਤੇ ਸਾਡੇ ਕੋਲ ਆਇਆ। 15-20 ਦਿਨ ਦਵਾਈ ਖਾ ਕੇ ਬਿਲਕੁਲ ਐਨ ਕੁਇਟ ਕਰ ਗਿਆ, ਕੋਈ ਤੋੜ ਨਹੀਂ ਸੀ, ਕੋਈ ਤਕਲੀਫ ਨਹੀਂ ਸੀ। ਮੁੜ ਕੇ ਦੁਬਾਰਾ ਫਿਰ ਆਪਣੇ ਕੰਮਕਾਰ ਚਲਾ ਗਿਆ। ਖਰੜ ਇਲਾਕੇ ਦੇ ਵਿੱਚ ਕੰਮ ਕਰਦਾ ਉਹ, ਮੋਹਾਲੀ ਦੇ ਇਲਾਕੇ 'ਚ ਕੰਮ ਕਰਦਾ ਹੈ। ਸਾਲ ਕੁ ਬਾਅਦ ਫਿਰ ਉਹਨੂੰ ਉਹਦੇ ਕੋਈ ਨਾਲ ਦਾ ਮੁੰਡਾ ਟੱਕਰ ਜਾਂਦਾ ਹੈ। ਜਦੋਂ ਉਹ ਉੱਥੋਂ ਆਉਂਦਾ, ਉਹਨੂੰ ਲਿਫਟ ਦਿੰਦਾ ਹੈ ਔਰ ਉਹਦੇ ਕੋਲ ਸਮਾਨ ਹੁੰਦਾ, ਭਾਵ ਕਿ ਚਿੱਟਾ ਹੁੰਦਾ ਹੈ। ਤੁਸੀਂ ਹਿਸਾਬ ਲਾਇਓ ਵੀ ਜਿਸ ਬੰਦੇ ਨੂੰ ਆਪਾਂ ਲਿਫਟ ਦਿੱਤੀ ਆ, ਮੈਂ ਇਹ ਨਹੀਂ ਕਹਿੰਦਾ ਸਾਨੂੰ ਲਿਫਟ ਨਹੀਂ ਦੇਣੀ ਚਾਹੀਦੀ, ਪਰ ਜਿਹੜੇ ਬੰਦੇ ਐਡਿਕਸ਼ਨ 'ਚ ਨੇ, ਜੇ ਉਹ ਕਿਸੇ ਬੰਦੇ ਨੂੰ ਲਿਫਟ ਵੀ ਦੇ ਦਿੰਦੇ ਆ ਤਾਂ ਵੀ ਉਹ ਬੰਦਾ ਉਹਨੂੰ ਰੀਹੈਬ ਕਰ ਸਕਦਾ ਹੈ। ਕਿਉਂ? ਕਿਉਂਕਿ ਜਿਹੜੀ ਚੀਜ਼ਾਂ ਆਪਾਂ ਨੇ ਪਹਿਲਾਂ ਖਾਧੀਆਂ ਹੁੰਦੀਆਂ, ਚੱਖੀਆਂ ਹੁੰਦੀਆਂ, ਜਿਨ੍ਹਾਂ ਦਾ ਸਵਾਦ ਲਿੱਤਾ ਹੁੰਦਾ ਹੈ, ਉਹ ਚੀਜ਼ਾਂ ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ, ਸਾਡੇ ਜ਼ਿਹਨ ਦੇ ਵਿੱਚ, ਸਾਡੇ ਸਰੀਰ ਦੇ ਵਿੱਚ, ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਪਈਆਂ ਹੁੰਦੀਆਂ। ਜਦੋਂ ਵੀ ਕਿਤੇ ਸਾਨੂੰ ਮੌਕਾ ਮਿਲਦਾ ਹੈ, ਸਾਨੂੰ ਉਹ ਚੀਜ਼ਾਂ ਦਿਖਾਈਆਂ ਜਾਂਦੀਆਂ, ਸਾਡੇ ਨਾਲ ਉਸ ਚੀਜ਼ ਬਾਰੇ ਗੱਲ ਕੀਤੀ ਜਾਂਦੀ ਹੈ, ਤਾਂ ਮੁੜ ਕੇ ਇੱਕਦਮ ਫਿਰ ਚੱਲ ਯਾਰ ਕੋਈ ਗੱਲ ਨਹੀਂ, ਇੱਕ ਵਾਰੀ ਅੱਜ ਕਰ ਲੈਂਦੇ ਹਾਂ, ਅੱਜ ਜਾ ਕੇ ਘਰੇ ਐਂ ਕਰਾਂਗੇ, ਅੱਜ ਜਾ ਕੇ ਘਰੇ ਨੀਂਦ ਲਵਾਂਗੇ, ਅੱਜ ਜਾ ਕੇ ਘਰੇ ਇੰਜੋਏ ਕਰਾਂਗੇ। ਆਪ ਸਮਝ ਗਏ ਹੋਵੋਗੇ ਕਿ ਇਹ ਲੋਕ ਜਦੋਂ ਦੁਬਾਰਾ ਐਡਿਕਸ਼ਨ ਚ ਆਉਂਦੇ ਆ ਤਾਂ ਸਭ ਤੋਂ ਮੇਨ ਕਾਰਨ ਇਹਨਾਂ ਦਾ ਹੁੰਦਾ ਹੈ ਸੈਕਸ ਪਾਵਰ ਨੂੰ ਵਧਾਉਣਾ। ਮਾਈਂਡ ਦੇ ਵਿੱਚ ਇੱਕ ਕੀੜਾ ਹੁੰਦਾ ਬੰਦੇ ਦੇ ਕਿ ਹੋਰ ਜਿਹੜਾ ਟਾਈਮ ਆ ਉਹ ਵਧਾਇਆ ਜਾਵੇ, ਕਿਵੇਂ ਮਤਲਬ ਆਪਣੇ ਟਾਈਮ ਨੂੰ ਹੋਰ ਲੰਬਾ ਕੀਤਾ ਜਾਵੇ। ਬਸ ਉਹੀ ਜਿਹੜਾ ਇੱਕ ਦਿਮਾਗ ਦੇ ਵਿੱਚ ਵਸਿਆ ਹੋਇਆ ਕੀੜਾ, ਉਹ ਬੰਦੇ ਨੂੰ ਦੁਬਾਰਾ ਐਡਿਕਸ਼ਨ ਵੱਲ ਤੋਰ ਦਿੰਦਾ ਹੈ। ਸੋ ਲਾ ਲਿਆ, ਘਰ ਆ ਗਿਆ, ਮੁੜ ਕੇ ਫਿਰ ਦੁਬਾਰਾ ਦੂਸਰੇ ਦਿਨ ਫਿਰ ਬਸ ਫਿਰ ਚੱਲ ਸੋ ਚੱਲ। 6 ਕੁ ਮਹੀਨੇ ਕਰਦਾ ਰਿਹਾ, ਫਿਰ ਮੇਰੇ ਕੋਲ ਆ ਗਿਆ, ਫਿਰ ਦਵਾਈ ਖਾਧੀ, ਕਹਿੰਦਾ ਡਾਕਟਰ ਸਾਹਿਬ ਮਰ ਗਿਆ, ਮੈਂ ਫਸ ਗਿਆ, ਮੈਨੂੰ ਆਹ ਹੋ ਗਿਆ ਸੀ, ਮੈਨੂੰ ਆਹ ਹੋ ਗਿਆ ਸੀ। ਸਾਰੀ ਕਹਾਣੀ ਉਹਨੇ ਸੁਣਾਈ। ਫਿਰ ਉਹਨੇ ਦਵਾਈ ਖਾਧੀ, ਮੇਰੇ ਖਿਆਲ 15-20 ਦਿਨ ਦੁਬਾਰਾ ਫਿਰ ਦਵਾਈ ਖਾਧੀ, 5-7 ਹਜ਼ਾਰ ਦਵਾਈ ਖਾ ਕੇ ਉਹ ਬੰਦਾ ਫਿਰ ਠੀਕ ਹੋ ਗਿਆ।
ਤੇ ਉਦੋਂ ਦਵਾਈ ਲੈਣ ਵਾਸਤੇ ਉਹਦੀ ਮਿਸਜ ਤੇ ਉਹਦੀ ਬੇਟੀ ਆਈਆਂ ਸੀ। ਬੇਟੀ ਉਹਨਾਂ ਦੀ ਇੱਥੇ ਬੇਲੇ ਕਾਲਜ ਦੇ ਵਿੱਚ ਗ੍ਰੈਜੂਏਸ਼ਨ ਕਰ ਰਹੀ ਸੀ। ਅੱਜ ਕੱਲ੍ਹ ਉਹਨਾਂ ਦਾ ਬੇਟਾ ਵੀ ਇੱਥੇ ਗ੍ਰੈਜੂਏਸ਼ਨ ਕਰ ਰਿਹਾ। ਕੱਲ੍ਹ ਵੀ ਬੇਟਾ ਉਹਨਾਂ ਦਾ ਨਾਲ ਆਇਆ ਸੀ। ਕੱਲ੍ਹ ਉਹ ਫਿਰ ਤੀਜੀ ਵਾਰੀ ਆਏ ਮੇਰੇ ਕੋਲ। ਉਹਨਾਂ ਦੀ ਮਾਤਾ ਜੀ ਨੇ ਭੇਜਿਆ ਉਹਨੂੰ ਕਿ ਜਾ ਪੁੱਤ, ਮੈਂ ਤੈਨੂੰ ਪੈਸੇ ਦਿੰਦੀ ਹਾਂ। ਦੇਖੋ ਕਿੱਡੀ ਇੱਕ ਸ਼ਰਮ ਮਹਿਸੂਸ ਕਰਨ ਵਾਲੀ ਵੀ ਗੱਲ ਹੈ। ਬੰਦਾ ਆਪ ਜੌਬ ਕਰਦਾ ਹੈ, ਕੰਮਕਾਰ ਕਰਦਾ ਹੈ, ਥੋੜ੍ਹੀ ਬਹੁਤ ਜ਼ਮੀਨ ਵੀ ਹੈ, ਖੇਤੀ ਪੱਤੀ ਵੀ ਹੈ, ਪਰ ਇਲਾਜ ਵਾਸਤੇ ਪੈਸੇ ਮਾਤਾ ਜੀ ਨੇ ਦਿੱਤੇ ਕਿ ਪੁੱਤ ਤੂੰ ਜਾ ਔਰ ਇਹ ਤੇਰਾ ਆਖਰੀ ਵਾਰ ਹੈ, ਜਾ ਕੇ ਆਪਣਾ ਬੇਲੇ ਜਾ, ਡਾਕਟਰ ਕੋਲੋਂ ਦਵਾਈ ਲੈ ਆ ਤੇ ਹੁਣ ਤੂੰ ਇਹ ਚੀਜ਼ਾਂ ਨਾ ਕਰੀਂ। ਚਲੋ ਮੈਂ ਕਾਉਂਸਲਿੰਗ ਕਰਦਾ, ਗੱਲਬਾਤ ਕਰਦਾ, ਮੈਂ ਬਿਠਾ ਕੇ ਰੱਖਦਾ ਆਪਣੇ ਕੋਲ ਘੱਟੋ ਘੱਟ ਘੰਟਾ। ਉਹਨਾਂ ਦਾ ਬੇਟਾ ਨਾਲ ਆਇਆ ਸੀ। ਮੈਂ ਬੇਟੇ ਨੂੰ ਸਾਈਡ ਤੇ ਕਰਕੇ ਫਿਰ ਜਿਹੜੀਆਂ ਗੱਲਾਂ ਉਸ ਬੰਦੇ ਨੂੰ ਕਹਿਣਾ ਕਿ ਵੀਰੇ, ਬੱਚੇ ਸਾਡੇ ਕੀ ਨਹੀਂ ਜਾਣਦੇ, ਜਿਹੜੀਆਂ ਚੀਜ਼ਾਂ ਆਪਾਂ ਅੱਜ ਕਰ ਰਹੇ ਹਾਂ, ਖੁਦਾ ਨਾ ਖਾਸਤਾ ਸਾਡੇ ਬੱਚੇ ਇਹਨਾਂ ਚੀਜ਼ਾਂ ਵਿੱਚ ਚਲੇ ਗਏ, ਆਪਾਂ ਕੀ ਕਰ ਲਾਂਗੇ, ਆਪਣੇ ਬੱਚਿਆਂ ਨੂੰ ਕਿਵੇਂ ਹਟਾ ਲਾਂਗੇ? ਸੋ ਦੋਸਤੋ, ਇਹ ਜਿਹੜਾ ਵਿਸ਼ਾ ਬਹੁਤ ਗੰਭੀਰ ਹੈ। ਇਹਦੇ ਤੇ ਸਾਰੇ ਤਰੀਕਿਆਂ ਦੇ ਨਾਲ ਬੜੇ ਤਕੜੇ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੈ। ਜਦੋਂ ਕੋਈ ਵੀ ਬੰਦਾ ਐਡਿਕਸ਼ਨ 'ਚ ਹੁੰਦਾ ਹੈ, ਫਿਰ ਉਹ ਨਸ਼ਾ ਛੱਡ ਵੀ ਦਿੰਦਾ ਹੈ, ਚੰਗੀ ਸੰਗਤ ਮਿਲ ਜਾਂਦੀ ਹੈ, ਚੰਗੀਆਂ ਆਦਤਾਂ ਕਰਕੇ, ਚੰਗੀ ਮੈਡੀਸਨ ਕਰਕੇ, ਚੰਗੀ ਕਾਉਂਸਲਿੰਗ ਕਰਕੇ ਛੱਡ ਜਾਂਦਾ ਹੈ। ਪਰ ਜਦੋਂ ਕਿਤੇ ਸੁਸਾਇਟੀ ਦੇ ਵਿੱਚੋਂ ਦੁਬਾਰਾ ਕੋਈ ਬੰਦਾ ਨਸ਼ਾ ਕਰਨ ਵਾਲਾ ਫਿਰ ਟੱਕਰ ਜਾਂਦਾ ਹੈ, ਜਾਂ ਉਹ ਪੁਰਾਣਾ ਦੋਸਤ ਬੇਲੀ ਕੋਈ ਜਿਹਦੇ ਕਦੇ ਨਾਲ ਬੈਠ ਕੇ ਖਰੀਦਿਆ ਹੁੰਦਾ ਹੈ, ਬੈਠ ਕੇ ਨਾਲ ਕਦੇ ਲਾਇਆ ਹੁੰਦਾ ਹੈ, ਜਾਂ ਕਦੇ ਨਾਲ ਬੈਠ ਕੇ ਲਿਆਇਆ ਹੁੰਦਾ ਹੈ, ਜਦੋਂ ਉਹ ਮਿਲ ਜਾਂਦਾ ਹੈ, ਫਿਰ ਉਹ ਦੁਬਾਰਾ ਚੀਜ਼ਾਂ ਨੂੰ ਇੰਜੋਏ ਕਰਨ ਵਾਸਤੇ ਬੰਦਾ ਦੁਬਾਰਾ ਐਡਿਕਸ਼ਨ 'ਚ ਆ ਜਾਂਦਾ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਤੁਹਾਡਾ ਕੋਈ ਮਿੱਤਰ ਪਿਆਰਾ, ਜੇ ਤੁਹਾਡਾ ਕੋਈ ਦੋਸਤ, ਤੁਹਾਡਾ ਕੋਈ ਬੱਚਾ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੈ, ਜਿੰਨੀ ਛੇਤੀ ਹੋ ਸਕੇ ਉਹਦੇ ਸੰਪਰਕ ਨੰਬਰ ਤੋੜੋ। ਜੇ ਕੋਈ ਨਸ਼ਾ ਛੱਡ ਰਿਹਾ, ਉਹ ਵੀ ਆਪਣੇ ਸੰਪਰਕ ਤੋੜੋ। ਕਨੈਕਟੀਵਿਟੀ ਆਪਣੀ ਬਿਲਕੁਲ ਡਿਸਮਿਸ ਕਰ ਦਿਓ। ਕਿਸੇ ਨਾਲ ਆਉਣਾ ਨਹੀਂ, ਕਿਸੇ ਨਾਲ ਜਾਣਾ ਨਹੀਂ। ਕੋਈ ਪਬਲਿਕ ਦਾ ਜਿਹੜਾ ਵੀ ਕੋਈ ਸੇਵਾ ਦਾ, ਉਹ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਛੱਡੋ, ਕੋਈ ਗੱਲ ਨਹੀਂ, ਹੋਰ ਇਹੋ ਜਿਹੀਆਂ ਸੇਵਾ ਕਰਨ ਵਾਸਤੇ ਹੋਰ ਲੋਕ ਬੜੇ ਨੇ, ਪਰ ਤੁਸੀਂ ਜ਼ਰੂਰੀ ਨਹੀਂ ਕਿ ਉਹਨਾਂ ਲੋਕਾਂ ਦੇ ਵਿੱਚ ਜਾਣਾ, ਉਹਨਾਂ ਲੋਕਾਂ ਨਾਲ ਸੰਪਰਕ ਰੱਖਣਾ ਹੈ। ਜੇ ਤੁਸੀਂ ਸੰਪਰਕ ਰੱਖੋਗੇ ਤਾਂ ਜਦੋਂ ਵੀ ਤੁਹਾਨੂੰ ਕਿਸੇ ਨੇ ਉਹ ਪ੍ਰੈਫਰੈਂਸ ਦੇਤੀ ਕਿ ਲੈ ਬਈ ਮੇਰੇ ਕੋਲ ਸਮਾਨ ਪਿਆ ਜਾਂ ਆਪਾਂ ਲਾਈਏ, ਤਾਂ ਫਿਰ ਤੁਸੀਂ ਮਨ੍ਹਾ ਨਹੀਂ ਕਰ ਪਾਓਗੇ। ਔਰ ਜੇ ਮਨ੍ਹਾ ਕਰ ਦਿੱਤਾ, ਫਿਰ ਤੁਸੀਂ ਕਾਮਯਾਬ ਵੀ ਹੋ। ਜੇ ਚੱਖ ਲਿਆ ਦੁਬਾਰਾ, ਫਿਰ ਦੁਬਾਰਾ ਉਸ ਖੂਹ ਦੇ ਵਿੱਚ ਡਿੱਗ ਜਾਵਾਂਗੇ। ਕਬੀਰ ਸਾਹਿਬ ਦਾ ਇੱਕ ਸ਼ਬਦ ਮੈਂ ਉਹਨਾਂ ਨੂੰ ਵੀ ਵਿਆਖਿਆ ਕਰਕੇ ਸੁਣਾਈ ਸੀ ਕਿ ਕਬੀਰ ਸਾਹਿਬ ਕਹਿੰਦੇ ਆ ਗੁਰਬਾਣੀ 'ਚ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਛ ਲਾਤ, ਹਾਥ ਦੀਪ ਕੂਏਂ ਪਰੈ। ਕਬੀਰ ਸਾਹਿਬ ਸਮਝਾਉਂਦੇ ਆ ਕਿ ਭਾਈ ਤੇਰਾ ਮਨ ਸਾਰਾ ਕੁਝ ਜਾਣਦਾ ਹੈ ਕਿ ਤੂੰ ਨਸ਼ਾ ਕਰਨ ਲੱਗਿਆ ਹੈ ਜਾਂ ਨਸ਼ਾ ਕਰ ਰਿਹਾ ਜਾਂ ਗਲਤ ਕੰਮ ਕਰਨ ਲੱਗਿਆ ਜਾਂ ਗਲਤ ਸੰਗਤ ਕਰ ਰਿਹਾ, ਮਾਰਿਆ ਜਾਏਗਾ। ਜਾਣਤ ਹੀ ਔਗਣ ਕਰੈ, ਕਬੀਰ ਮਨ ਜਾਣੈ ਸਭ ਬਾਤ। ਹੇ ਕਬੀਰ, ਤੇਰਾ ਮਨ ਤੂੰ ਸਾਰਾ ਕੁਝ ਜਾਣਦਾ ਹੈ, ਦੇਖਦਾ ਹੈ। ਜਾਣਤ ਹੀ ਔਗਣ ਕਰੈ, ਜਾਣਦਾ ਵੀ ਹੈ, ਸਮਝਦਾ ਵੀ ਹੈ, ਤੈਨੂੰ ਸਮਝ ਵੀ ਹੈ, ਪਰ ਫਿਰ ਤੂੰ ਔਗਣ ਕਰਦਾ ਹੈ। ਕਾਹੇ ਕੀ ਕੁਸ਼ਲਾਤ, ਕਹਿੰਦੇ ਕਾਹੇ ਦੀ ਤੇਰੀ ਕਾਰਜ ਕੁਸ਼ਲਤਾ, ਕਾਹਦੀ ਤੇਰੀ ਕਾਰਗੁਜ਼ਾਰੀ, ਕਾਹਦੀ ਤੇਰੀ ਸਿਆਣਪ। ਹਾਥ ਦੀਪ ਕੂਏ ਪਰੈ, ਕਹਿੰਦੇ ਤੇਰੇ ਹੱਥ ਤੇ ਦੀਵਾ ਧਰਿਆ ਹੋਇਆ ਹੈ, ਭਾਵ ਕਿ ਤੇਰੀ ਅੱਖਾਂ ਨੇ, ਤੇਰੇ ਕੋਲ ਦਿਮਾਗ ਹੈ, ਤੇਰੇ ਕੋਲ ਸੋਚ ਹੈ, ਤੇਰੇ ਕੋਲ ਸਮਝ ਹੈ, ਤੇਰੇ ਕੋਲ ਸੋਰਸਸ ਨੇ। ਕੂਏ ਪਰੈ, ਫਿਰ ਤੂੰ ਖੂਹ 'ਚ ਡਿੱਗ ਜਾਂਦਾ। ਕਿਹੜੇ ਖੂਹ 'ਚ? ਉਹੀ ਮੁੜ ਕੇ ਚਿੱਟੇ ਵਾਲੇ 'ਚ, ਐਡਿਕਸ਼ਨ ਵਾਲੇ 'ਚ, ਨਸ਼ੇ ਵਾਲੇ 'ਚ। ਤੋ ਜਦੋਂ ਮੈਂ ਉਹਨੂੰ ਸਮਝਾਇਆ ਤਾਂ ਮੰਨ ਗਿਆ ਉਹ ਕਿ ਹਾਂ, ਹੁਣ ਮੇਰਾ ਆਖਰੀ ਵਾਰੀ ਹੈ, ਮੈਨੂੰ ਦਵਾਈ ਦਿਓ, ਮੈਂ ਛੱਡ ਜਾਣਾ ਹੈ। ਉਹਨਾਂ ਦੇ ਬੱਚੇ ਨੂੰ ਮੈਂ ਸਾਈਡ ਤੇ ਕੀਤਾ ਕਿ ਭਾਈ ਸਾਹਿਬ ਜੀ, ਬਲਜਿੰਦਰ ਸਿੰਘ ਜੀ, ਰੱਬ ਨਾ ਕਰੇ, ਖੁਦਾ ਨਾ ਖਾਸਤਾ, 50-55 ਸਾਲ ਤੁਹਾਡੀ ਉਮਰ ਹੈ, ਹੋਰ ਬੰਦਾ ਕਦੋਂ ਸਿਆਣਾ ਹੁੰਦਾ ਜਾ ਕੇ? ਦੋਸਤੋ, ਕਿੱਡੀ ਵੱਡੀ ਗੱਲ ਹੈ, ਕਿੱਡੀ ਮਾੜੀ ਗੱਲ ਹੈ। ਬੱਚੇ ਜਵਾਨ ਨੇ, ਆਪਣੇ ਤੋਂ ਉੱਤੇ ਕੱਦ ਕੱਢਿਆ ਬੱਚਿਆਂ ਨੇ, ਤੇ ਬੱਚੇ ਉਹਨਾਂ ਨੂੰ ਲੈ ਕੇ ਆਉਂਦੇ ਆ। ਬੱਚਿਆਂ ਤੇ ਕੀ ਪ੍ਰਭਾਵ ਪੈ ਸਕਦਾ ਹੈ? ਰੱਬ ਨਾ ਕਰੇ ਕਿਸੇ ਦੇ ਬੱਚੇ ਇਸ ਪਾਸੇ ਵੱਲ ਤੁਰਨ, ਇਹ ਮੇਰੀ ਅਰਦਾਸ ਹੈ। ਸੋ ਦੋਸਤੋ, ਜੇ ਤੁਹਾਡਾ ਕੋਈ ਮਿੱਤਰ ਪਿਆਰਾ, ਤੁਹਾਡਾ ਕੋਈ ਦੋਸਤ ਲੱਗਿਆ ਹੋਇਆ ਹੈ, ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਉਹਨੂੰ ਕੱਢਣ ਦਾ ਯਤਨ ਕਰੀਏ ਤਾਂ ਕਿ ਆਪਾਂ ਇਸ ਕੋਹੜ ਨੂੰ ਵੱਢ ਸਕੀਏ। ਔਰ ਨਾਲ ਦੀ ਨਾਲ ਇਹ ਵੀ ਕਰਨਾ ਹੈ ਕਿ ਜਿਹੜਾ ਕੋਈ ਬੰਦਾ ਨਸ਼ਾ ਛੱਡ ਰਿਹਾ ਹੈ, ਉਹਦੇ ਸੰਪਰਕ ਸਾਰੇ ਤੋੜੋ ਤਾਂ ਕਿ ਉਹ ਮੁੜ ਕੇ ਐਡਿਕਸ਼ਨ ਦੇ ਵਿੱਚ ਨਾ ਆਵੇ। ਕਿਉਂਕਿ ਜਿਹੜਾ ਹੁਣ ਤੁਸੀਂ ਆਹ ਹਿਸਾਬ ਲਾਓ, 50-55 ਸਾਲ ਦਾ ਬੰਦਾ ਕਹਿੰਦਾ ਬਸ ਦੋਸਤ ਆਇਆ ਤੇ ਥੋੜ੍ਹੇ ਦਿਨ ਕੋਲ ਰਿਹਾ, ਦੋ ਚਾਰ ਵਾਰੀ ਮਿਲਿਆ, ਬਸ ਕੰਮ ਸ਼ੁਰੂ ਹੋ ਗਿਆ। ਇਸ ਤਰ੍ਹਾਂ ਐਡਿਕਸ਼ਨ ਆ ਜਿਹੜੀ ਦੁਬਾਰਾ ਦੁਬਾਰਾ ਬੰਦੇ ਨੂੰ ਮਜਬੂਰ ਕਰ ਦਿੰਦੀ ਆ ਉਸੇ ਸਥਿਤੀ ਦੇ ਵਿੱਚ ਆਉਣ ਵਾਸਤੇ। ਸੋ ਹੈ ਵਿਸ਼ਾ ਬੜਾ ਗੰਭੀਰ ਹੈ, ਬੜਾ ਦਰਦਮਈ ਹੈ, ਇਹਦੇ ਜਿਹੜੇ ਅੰਜਾਮ ਨੇ ਬੜੇ ਮਾੜੇ ਨੇ, ਬੜੇ ਭੈੜੇ ਨੇ। ਗੁਰੂ ਕਿਰਪਾ ਕਰੇ, ਆਪਾਂ ਲੱਗੇ ਹੋਏ ਆ। ਜੇ ਤੁਹਾਡਾ ਕੋਈ ਮਿੱਤਰ ਪਿਆਰਾ, ਕੋਈ ਦੋਸਤ ਹੈ, ਮੈਡੀਸਨ ਖਾਣੀ ਚਾਹੁੰਦਾ ਹੈ, ਸਾਡੇ ਕੋਲ ਆਓ, ਸੰਪਰਕ ਕਰੋ। ਦਿੱਤੇ ਹੋਏ ਨੰਬਰ 9463696764, 9463661554 ਤੇ ਤੁਸੀਂ WhatsApp ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ। ਤੁਹਾਡੀ ਕੋਈ ਰਿਕੁਆਇਰੀ ਹੈ ਤਾਂ ਮੈਸੇਜ ਕਰੋ, ਵਾਇਸ ਮੈਸੇਜ ਕਰੋ ਆਪਣੇ, ਤੁਹਾਨੂੰ ਜ਼ਰੂਰ ਰਿਪਲਾਈ ਦੇਵਾਂਗੇ। ਔਰ ਜੇ ਤੁਸੀਂ ਆਉਣਾ ਚਾਹੁੰਦੇ ਹੋ, ਇਲਾਜ ਲੈਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰੋ। ਵੀਡੀਓ ਚੰਗੀ ਲੱਗੇ ਸ਼ੇਅਰ ਵੀ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ, ਰੱਬ ਰਾਖਾ।